ਆਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਸਟਰ ਕੀ ਨਾਮ ਜੀ ਤੁਹਾਡਾ ਪਾਸਟਰ ਪ੍ਰਭੂ ਦਾਸ ਜਿਹੜੇ ਕਿ ਚਰਚ ਦੇ ਵਿੱਚ ਜਿਹੜੀ ਆਪਣੀ ਜੋ ਵੀ ਉਹਨਾਂ ਦਾ ਧਾਰਮਿਕ ਰੀਤੀ ਰਿਵਾਜਾਂ ਉਹ ਕਾਰਜ ਕਰਦੇ ਆ ਤੇ ਇਹਨਾਂ ਦੇ ਕੁਝ ਪਰਿਵਾਰ ਹੀ ਜਿਹੜੇ ਘਰੇ ਹੀ ਕਿੰਨੇ ਦਿਨਾਂ ਤੋਂ ਘਰੇ ਹੀ 4 ਦਿਨ ਹੋ ਗਏ ਉਹ ਘਰੇ ਇਹਨਾਂ ਨੂੰ ਕੋਈ ਲੈਣ ਨਹੀਂ ਆਇਆ ਆਖਰ ਗੁਰੂ ਕਾ ਖਾਲਸਾ ਜਿਹੜਾ ਵਾ ਉਹ ਕਿਸਤੀ ਲੈ ਕੇ ਇੱਥੇ ਪਹੁੰਚਿਆ ਯੂਰ ਸੇਵਾ ਚੈਰਿਟੀ ਦੇ ਸੰਗ ਗੁਰੂ ਕੇ ਖਾਲਸੇ ਚਾਰੇ ਛੱਡ ਰਹੇ ਸੀ ਇਹ ਪਾਸਟਰ ਜੀ ਨੇ ਬੇਨਤੀ ਕੀਤੀ ਵੀ ਇਹਨਾਂ ਦੀ ਕੋਈ ਸੰਗਤ ਆ ਕਹਿੰਦੇ ਉਹ ਲਾਓ ਸਾਰੀ ਗੱਲਬਾਤ ਇਹ ਦੱਸਣਗੇ ਦਸੋ ਜੀ ਕੀ ਸੜਕ 'ਤੇ ਦੰਗਟਨਾ ਬਪਾ ਮੈਂ ਦੱਸਣਾ ਚਾਹੁੰਨਾ ਕਿ ਜਿਸ ਇਸ ਜਗ੍ਹਾ 'ਤੇ ਪਾਣੀ ਆਇਆ ਉਸ ਦਿਨ ਤੋਂ ਇਹ ਸਾਰਾ ਪਰਿਵਾਰ ਆਪਣੀ ਛੱਤ 'ਤੇ ਤੰਬੂ ਲਗਾ ਕੇ ਰਹਿ ਗਿਆ ਸੀ ਔਰ ਪਿਛਲੇ 3 ਦਿਨ ਤੋਂ ਇਹ ਉੱਪਰ ਫਸੇ ਹੋਏ ਹੀ ਕੋਈ ਵੀ ਇਹਨਾਂ ਦੇ ਕੋਲ ਮਦਦ ਲਈ ਨਹੀਂ ਆਇਆ ਔਰ ਖਾਲਸਾ ਸਾਹਿਬ ਜੀ ਨਾਲ ਜੇ ਬੇਨਤੀ ਕੀਤੀ ਕਿ ਸਾਰੇ ਸਾਡੇ ਨਾਲ ਚਲੋ ਉਸ ਜਗ੍ਹਾ 'ਤੇ ਕਿ ਇਹ ਸਾਰੇ ਲੋਕ ਉਸ ਜਗ੍ਹਾ 'ਤੇ ਫਸੇ ਹੋਏ ਨੇ ਤੇ ਇਹਨਾਂ ਨੇ ਕਿਹਾ ਕਿ ਠੀਕ ਹੈ ਜਿਹੀ ਗੁਰੂ ਦੇ ਖਾਲਸੇ ਤੁਹਾਡੇ ਲਈ ਹਮੇਸ਼ਾ ਖੜੇ ਨੇ ਇਹ ਉਸੇ ਵਕਤ ਤੁਹਾਡੇ ਨਾਲ ਬੋਟ ਲੈ ਕੇ ਇਸ ਜਗ੍ਹਾ 'ਤੇ ਆਏ ਔਰ ਪੂਰੇ ਪਰਿਵਾਰ ਨੂੰ ਰੈਸਕਿਊ ਕੀਤਾ ਔਰ ਇੱਕ ਭਰਾ ਜਿਹ ਬਹੁਤ ਚੰਗੀ ਹੈ ਇਹ ਕਹ ਲੜਕਾ ਹੈ ਇਹਨਾਂ ਦੀ ਮਦਰ ਆ ਉਹਨਾਂ ਦੇ ਫਾਦਰ ਇਹਨਾਂ ਦੀ ਮਾਤਾ ਹੈ ਪੂਰੇ ਪਰਿਵਾਰ ਨੂੰ ਬੜੀ ਹੀ ਧੰਨਵਾਦ ਕਰਦਾ ਖਾਲਸਾ ਜੀ ਦਾ ਜਿਨ੍ਹਾਂ ਨੇ ਬੜੀ ਮੁਕਤ ਬੜੀ ਮਿਹਨਤ ਦੇ ਨਾਲ ਵੀ 4 ਦਿਨ ਪਹਿਲਾਂ ਹੋਰ ਕਿਸੇ ਨੂੰ ਬੇਨਤੀ ਕੀਤੀ ਆ ਵੀ ਇੱਕ 2 ਘੰਟੇ ਹੋ ਗਏ ਉੱਥੇ ਖੜਿਆ ਤੁਹਾਨੂੰ ਕੋਲ ਡੋਰ ਤੇ ਕੋਲ ਡੋਰ ਤੇ 2 ਘੰਟੇ ਹੋ ਗਏ ਖੜਿਆ ਫੌਜੀਆਂ ਕੀ ਬੇਨਤੀ ਕੀਤੀ ਸਰਕਾਰ ਅੱਗੇ ਬੇਨਤੀ ਕੀਤੀ ਸਰਕਾਰ ਦੇ ਮੇਨ ਨਮਾਇਦਿਆਂ ਨੂੰ ਵੀ ਫੋਨ ਕੀਤਾ ਕਿ ਸਰਹਾਨੂੰ ਇੱਕ ਬੋਰਡ ਚਾਹੀਦੀ ਹੈ ਜਿਹੜੇ ਮੌਕੇ ਦੇ ਇਸੇ ਕੱਟ ਲੀਡ ਉਹਨਾਂ ਨੂੰ ਵੀ ਮੈਂ ਆਪਣੇ ਕੋਲ ਫੋਨ ਤੋਂ ਫੋਨ ਕੀਤਾ ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਤੁਸੀਂ ਸਾਡੀ ਮਦਦ ਕੀਤੀ ਹੈ ਬਹੁਤ ਜ਼ਰਾ ਤੁਹਾਡਾ ਧੰਨਵਾਦ ਕੀਤਾ ਗੁਰੂ ਦੇ ਖਾਲਸੇ ਰੇ ਤੁਹਾਡੀ ਬਹੁਤ ਹਾਂਜੀ ਕੀਤੀ ਹੈ ਜੀ ਇੱਕ ਛੱਡ ਗਿਆ ਚਕਾਰ ਆਵੇ ਹਾਂਜੀ ਛੋਟਾ ਜੋ ਇਸ ਨਿਆ ਸੋ ਇਹ ਪਾਸਟਰ ਜੀ ਨੇ ਦੱਸਿਆ ਕਿ ਪਿਛਲੇ 4 ਦਿਨਾਂ ਤੋਂ ਕੋਈ ਵੀ ਇਹਨਾਂ ਦੀ ਮਦਦ ਲਈ ਨਹੀਂ ਸੀ ਆ ਰਿਹਾ ਇਹਨਾਂ ਦੇ ਦੱਸਣ ਮੁਤਾਬਕ ਹੈ ਕਿਉਂਕਿ ਪਿੰਡ ਪੱਖੋਕੇ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਨਾਲ ਹੀ ਪਿੰਡ ਪੱਖੋਕੇ ਆ ਉਸ ਪਿੰਡ ਦੇ ਵਿੱਚ ਗੁਰੂ ਕਾ ਖਾਲਸਾ ਅੱਜ ਸਵੇਰ ਤੋਂ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੇਵਾਵਾਂ ਦਾ ਕਾਰਜ ਕਰ ਰਿਹਾ ਸੀ ਸੋ ਉੱਥੇ ਕੋਈ ਧਰਮ ਨਹੀਂ ਦੇਖਿਆ ਜਾਂਦਾ ਉੱਥੇ ਕੋਈ ਇਸਾਈਆ ਉੱਥੇ ਕੋਈ ਹਿੰਦੂ ਆ ਉੱਥੇ ਕੋਈ ਮੁਸਲਮਾਨ ਆ ਕਿਉਂਕਿ ਇਹ ਆਪਣ ਭਾਈ ਕਨਈਆ ਜੀ ਦੇ ਵਾਰਸ ਆ ਭਾਈ ਕਨਈਆ ਜੀ ਦੇ ਵਾਰਸ ਸਾਰਿਆਂ ਦੇ ਲਈ ਇੱਕੋ ਜਿਹੜਾ ਵਾ ਉਸ ਵਮਨ ਪਾਉਂਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਿਸ਼ਤੇਦਾਰ ਵੀ ਕਲਾ ਦਾ ਹੋ ਰਹੇ ਆਣ ਕਿ ਢਿਗੜੇ ਉਹਨਾਂ ਨੂੰ ਲੱਗਿਆ ਨਹੀਂ ਜਾਣਿਆ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕਿਹੜੇ ਬੜਾ ਯੋਰ ਲਾਇਆ ਪਰ ਉਹਨਾਂ ਨੂੰ ਨੰਗਾ ਵੀ ਦਿੱਤਾ ਕੋਸ਼ਾ ਬੜਾ ਅੰਦੇ ਰਾਂ ਕੋਈ ਫੁੱਲ ਕਿੰਨੇ ਕਿੰਨੇ ਦਿਨਾਂ ਤੋਂ ਇੱਜੇ ਬੜੇ ਚਾਰ ਦਿਨ ਹੋ ਗਏ ਹਨ ਕੋਠੇ ਤੇ ਚੜਿਆ ਨੂੰ ਕਿੱਦਨ ਦਾ ਪਾਣੀ ਆਇਆ ਕਿਦਨ ਦਾ ਪਾਣੀ ਆਇਆ ਤੇ ਉੱਤੇ ਧੁੱਪ ਬੜੀ ਭੈਣ ਢਾਈ ਐ ਸੇਕ ਬੜਾ ਭੈਣ ਢਿਆ ਤਰਪਾਲ ਧਰਤੀ ਤੇ ਰਿਸ਼ਤੇਦਾਰ ਆਉਂਦੇ ਲੈਣ ਤੇ ਉਹ ਕਲਨਰ ਗੰਗਾ ਨਹੀਂ ਆਉਂਦੇ ਪੀੜਗਾਤ ਲਾਈਆਂ ਨਹੀਂ ਆਉਂਦੇ ਨੇ ਉਹ ਘਟਦੇ ਨਹੀਂ ਸਾਡੇ ਇੱਕ ਓਟੇ ਤੇ ਤਹੀ ਮਦਦ ਨਹੀਂ ਕਰ ਸਕਦੇ ਨੁਕਸਾਨ ਸਾਡਾ ਕਿਤੇ ਬਹੁਤ ਹੋਇਆ ਪਤਾ ਜਨਰੇਟਰ ਫ੍ਰਿਜਾਂ ਕਬਸਤ ਤੇ ਟੀਵੀ ਬੂਬਰ ਹਰ ਇੱਕ ਚੀਜ਼ ਤਰਨ ਢਈ ਮੁੱਦੇ ਹੋਣ ਦੇ ਨੇ ਅੰਨਾ ਨਾ ਪਾਣੀ ਅੰਦਰ ਅਜ ਪਿਆ ਵਾ ਇਹਨਾਂ ਦਾ ਸਿਰ ਪਾਈ ਪਿਸ਼ਟਰਾ ਦਾ ਬਹੁਤ ਸਮਾਨ ਇਹਨਾਂ ਦਾ ਤੂੰ ਪਾਣੀ ਇਹਨਾਂ ਨੂੰ ਪਸੂ ਦੇ ਨਹੀਂ ਗਿਆ ਨਾ ਸਾਡੇ ਕੋ ਕੋਈ ਚੀਜ਼ ਫੜੀ ਨਹੀਂ ਤੇ ਇੱਕਦਮ ਪਾਣੀ ਅੰਦਰ ਵੜ ਗਿਆ ਕੋਕਾਂਢੀ ਨਹੀਂ ਦੀ ਜਾਨੀ ਕੋਈ ਫੜਿਆ ਗਿਆ ਅਈ ਤੇ ਠੰਡ ਚ ਰਹੇ ਆ ਸਵੇਰ ਦੇ ਉੱਤਰਾਂ ਬੈਠੇ ਚਾਰ ਦਿਨ ਹੋ ਗਏ ਤੁਸੀਂ ਕੀ ਖਾਦਾ ਕੀ ਫਿਰ ਖਾਦਾ ਇਤਨਾ ਹੀ ਮੋੜਾ ਮੋਟਾ ਚਾਹ ਚੂ ਬਣਾ ਕੇ ਪੀ ਲਈ ਖਾਣਾ ਕਿ ਅੱਜ ਦੇ ਕੇ ਗਏ ਰੋਟੀ ਸਾਨੂੰ ਅੱਜ ਦੇਖੇ ਗਏ ਤੋਂ ਹੋਰ ਵੀ ਜਾਨੀ ਬਸਰਾ ਹੀ ਬੈਠੇ ਰਹੇ ਬੀਕਾ ਨਾ ਲੀੜਾ ਸਾਡੇ ਕੋਲ ਤੇ ਲੈਣ ਲਈ ਨਾ ਪਾਉੜੀ ਭੇਜ ਗਿਆ ਸਭ ਕੁਝ ਧਾਰ ਕਾਰਡ ਕਾਪੀਆਂ ਜੋ ਸਾਡਾ ਸਾਰਾ ਸਮਾਨ ਪਾ ਗਿਆ ਅੰਦਰ ਵੀ ਕੋ ਜਾ ਕੇ ਤੂੰ ਗਰੀਬਾਂ ਨੇ ਕਿਤਨਾ ਦਰ ਨਾਲ ਕਿਤਨਾ ਨਹੀਂ ਮਿਹਨਤ ਮਨਜ਼ੂਰੀ ਪਈ ਤੇ ਹੁਣ ਤੁਹਾਡੇ ਦੀ ਨਹੀਂ ਹੈਗਾ